ਦਾ, ਹਰ ਜੀ ਦਾ ਵਪਾਰ ਕਰੀਦਾ ਕਿਵੇਂ ਹੈ, ਹਰ ਕੇ ਨਾਮ ਕੇ ਵਪਾਰੀ ਬਣੀਦਾ ਕਿਵੇਂ ਹੈ, ਇਹ ਸਾਰੀ ਵਿਧੀ ਸਤਿਗੁਰੂ ਬਖਸ਼ਿਸ਼ ਕਰਦਾ ਹੈ। ਹਰ ਹਰ ਨਿਤ ਜਪਿਓ ਜੀਓ। ਸਤਿਗੁਰੂ ਕਹਿੰਦਾ ਵੀ ਜਿਹੜੀ ਚੀਜ਼ ਦਾ ਨਿਤਨੇਮ ਬਣਾ ਲਈਏ, ਜਿਹੜੀ ਚੀਜ਼ ਨਿੱਤ ਕਰਨ ਲੱਗ ਜਾਈਏ, ਉਹ ਘਟਣ ਲੱਗ ਜਾਂਦੀ ਹੈ ਅੱਗੇ। ਹਰ ਹਰ ਨਿਤ ਜਪਿਓ ਜੀਹੋ, ਜੀ ਲਾ ਕੇ, ਜਾਨ ਲਾ ਕੇ, ਪ੍ਰੇਮ ਦੇ ਨਾਲ ਜਪ। ਲਾਹਾ ਖੱਟਿਓ ਦਿਹਾੜੀ, ਇਹੀ ਦਿਹਾੜੀ ਦਾ ਲਾਹਾ ਕਿ ਤੂੰ ਪ੍ਰੇਮਾ ਭਗਤੀ ਕੀਤੀ ਹੈ, ਪ੍ਰੇਮ ਦੇ ਨਾਲ ਸੰਸਾਰ ਨੂੰ ਉਹਦਾ ਰੂਪ ਜਾਣਿਆ ਤੇ ਉਹਦੀ ਯਾਦ ਨੂੰ ਹਿਰਦੇ 'ਚ ਵਸਾਇਆ ਤੇ ਜਪਿਆ। ਤੇ ਜਿਨ੍ਹਾਂ ਨੂੰ ਉਹਨੂੰ ਜਪਣਾ, ਗਾਉਣਾ, ਧਿਆਉਣਾ ਆ ਗਿਆ, ਇਹ ਧਨ ਤਿੰਨਾ ਮਿਲਿਆ ਜਿਨ ਹਰ ਆਪੇ ਭਾਣਾ। ਮਹਾਰਾਜ ਕਹਿੰਦੇ ਹਰ ਜੀ ਦੀ ਸਮਝ ਆਉਣੀ, ਪਾਠ ਕਰਨੇ, ਜਾਪ ਕਰਨੇ, ਸਮਝ ਰੱਖਣੀ, ਕਥਾ ਕੀਰਤਨ ਸੁਣਨਾ ਐਵੇਂ ਨਹੀਂ ਹੁੰਦਾ। ਇਹ ਧਨ ਉਹਨਾਂ ਨੂੰ ਮਿਲਦਾ ਹਰ ਜੀ ਜਿਨ੍ਹਾਂ ਨੂੰ ਚੁਣ ਲੈਂਦੇ ਆ, ਜਿਨ੍ਹਾਂ ਨੂੰ ਚੰਗੇ ਲੱਗ ਜਾਂਦੇ ਆ, ਜਿਨ੍ਹਾਂ ਦੇ ਦਿਲ 'ਚ ਪ੍ਰੇਮ ਭੇਜ ਦਿੰਦੇ ਆ।